ਲਓ ਜੀ, ਆਪਾਂ ਰਾਤ ਨੂੰ ਰੋਟੀ ਪਾਣੀ ਖਾ ਕੇ ਹੋ ਗਏ ਵਿਹਲੇ ਤੇ ਬੱਚੇ ਕਹਿੰਦੇ ਸੇਵੀਆਂ ਖਾਣੀਆਂ ਨੇ। ਆਪਾਂ ਬਣਾਉਂਦੇ ਹਾਂ ਜੀ ਸੇਵੀਆਂ, ਕਿਉਂਕਿ ਹੁਣ ਠੰਡ ਜੀ ਹੋ ਗਈ ਨਾ, ਤੇ ਜਿੱਦਾਂ ਰਾਤ ਨੂੰ ਵਧੀਆ ਲੱਗਦੀਆਂ ਨੇ, ਤੇ ਆਪਾਂ ਦੇਨੇ ਬੱਚਿਆਂ ਨੂੰ ਬਣਾ ਕੇ, ਉਹ ਮੰਗ ਰਹੇ ਨੇ। ਕੜਾਹੀ 'ਚ ਘਿਓ ਪਾਤਾ ਆਪਾਂ ਤੇ ਸੇਵੀਆਂ ਆਪਾਂ ਸੇਵੀਆਂ ਭੁੰਨ ਕੇ ਬਣਾਵਾਂਗੇ। ਦੁੱਧ ਵਾਲੀਆਂ ਨਵੂ ਖਾਂਦੀ ਨਹੀਂ, ਕਿਰਨ ਦੁੱਧ ਵਾਲੀਆਂ ਖਾਂਦੀ ਏ। ਉਹ ਘੱਟ ਲੱਗਾ। ਜੀ ਆਪਾਂ ਸੇਵੀਆਂ ਭੁੰਨ ਲਈਏ, ਫਿਰ ਮਿਲਦੇ ਹਾਂ ਜੀ।
ਹੂੰ।
ਲਓ ਜੀ, ਸੇਵੀਆਂ ਆਪਣੀਆਂ ਭੁੱਜ ਗਈਆਂ, ਆਪਾਂ ਘਿਓ 'ਚ ਭੁੰਨ ਲਈਆਂ ਨੇ ਤੇ ਪਾਉਂਦੇ ਹਾਂ ਪਾਣੀ ਇਹਦੇ 'ਚ। ਹੋ ਗਿਆ ਜੀ, ਪਾਣੀ ਪਾਤਾ ਜੀ। ਆਪਾਂ ਇਹਨੂੰ ਰਝਾਉਂਦੇ ਹਾਂ ਹੁਣ। ਪਾਣੀ 'ਚ ਵੀ ਐਡ ਕਰਤਾ ਆਪਾਂ ਨੇ। ਬੰਦ ਕਰ ਦੋ। ਲਓ ਜੀ, ਸੇਵੀਆਂ ਆਪਣੀਆਂ ਬਣ ਗਈਆਂ। ਥੋੜਾ ਜਿਹਾ ਕਰ ਇਹਨੂੰ ਢੱਕਦਾ ਥੋੜੀ ਦੇਰ ਉੱਪਰੋਂ ਹਨਾ। ਥੋੜੀਆਂ ਕੱਚੀਆਂ ਭਾਫ ਨਾਲ ਹੋ ਜਾਣਗੀਆਂ। ਬੰਦ ਕਰ ਦੇਣੇ ਗੈਸ।
ਬਸ।
ਤੂੰ ਖਾਏਂਗਾ ਨਾ? ਭਾਂਡੇ ਜੂਠੇ ਕਰਨਗੇ। ਮੈਂ ਤੇਰੇ ਪਾਪਾ ਨੂੰ ਕੀ ਕੰਮ ਨੇ ਸਾਰਾ ਦਿਨ।
ਇਹ ਪਾ ਦੀ ਥੋੜੀ।
ਤੇ ਚਲੇ ਤਾਂ ਗੋਂਦੇ ਨਹੀਂ
ਪਾ ਲਾ।
ਬਸ ਨਹੀਂ।
ਤੂੰ ਲੈ ਲੈ ਜਿੰਨੇ ਲੈਣੇ, ਮੈਂ ਤੇ ਮੜੀ ਜਿਹੀ ਲੈਣੀ, ਪਾ ਲਾ।
ਦੁੱਧ ਵਾਲੀ ਵਧੀਆ ਲੱਗਦੀ ਜ਼ਿਆਦਾ।
ਨਹੀਂ, ਇਹ ਸਵਾਦ ਹੁੰਦੀ ਹੈ।
ਕਿਉਂ? ਦੁੱਧ ਵਾਲੀ ਕੀ ਹੈ?
ਰੱਖ ਲੈ ਟੱਕ, ਆਪਾਂ ਬਾਅਦ ਚ ਖਾ ਲਾਂਗੇ।
ਤੂੰ ਲੈ ਲੈ ਜੇ ਹੋਰ ਲੈਣੀ ਹੈ।
ਨਹੀਂ, ਬਸ।
ਲਓ ਜੀ, ਬੱਚਿਆਂ ਨੂੰ ਆਪਾਂ ਭੇਜਤਾ ਸਕੂਲ ਤੇ ਆਪਾਂ ਕਰਦੇ ਹਾਂ ਜੀ ਕੰਮ ਕਾਰ। ਇਹ ਕੱਪੜੇ ਪਏ ਧੋਣ ਵਾਲੇ, ਧੋਂਦੇ ਹਾਂ, ਕੋਲ ਮਸ਼ੀਨ ਲਾਉਂਦੇ ਹਾਂ, ਕੋਲ ਕੰਮ ਕਰਦੇ ਹਾਂ। ਤੇ ਬਾਕੀ ਝਾੜੂ ਪੋਚਾ ਆਪਾਂ ਨੇ ਸਵੇਰੇ ਲਾ ਲਿਆ ਸੀ। ਬੱਚਿਆਂ ਦੇ ਜਾਣ ਤੋਂ ਬਾਅਦ ਪਹਿਲਾਂ ਝਾੜੂ ਪੋਚੇ ਲਾ ਲਏ ਸੀ ਤੇ ਸਫਾਈ ਆਪਾਂ ਕਰ ਲਈ। ਭਾਂਡੇ ਰਹਿ ਗਏ ਮਾਂਜਣ ਵਾਲੇ, ਮਾਂਜਦੇ ਹਾਂ ਤੇ ਫਿਰ ਬਣਾਵਾਂਗੇ ਜੀ ਰੋਟੀ ਪਾਣੀ। ਜੀ ਆਪਾਂ ਕੰਮ ਕੁਮ ਕਰ ਲਏ ਸੀ ਸਾਰੇ ਤੇ ਕਰਕੇ ਆਪਾਂ ਬਣਾਈ ਥੋੜੀ ਚਾਹ ਜੀ। ਕੱਪੜੇ ਵੀ ਕਾਫੀ ਪਏ ਸੀ ਧੋਣ ਵਾਲੇ, ਧੋ ਲਏ ਨੇ, ਕੰਮ ਕਾਰ ਖਤਮ ਕਰ ਲਏ। ਤੇ ਹੁਣ ਆਪਾਂ ਬਣਾਵਾਂਗੇ, ਹੁਣ ਆਪਾਂ ਦੁਪਹਿਰ ਨੂੰ ਬਣਾਵਾਂਗੇ ਚਾਵਲ। ਸਬਜ਼ੀ ਪਈ ਰਾਜਮਾਂ ਦੀ, ਕੋਈ ਗਾਜਰਾਂ ਦੀ ਪਈ ਹੈ। ਜੇ ਬੱਚੇ ਆ ਕੇ ਰੋਟੀ ਮੰਗਣਗੇ, ਰੋਟੀ ਬਣਾ ਦੇਂਗੇ, ਥੋੜੇ ਜਿਹੇ ਚਾਵਲ ਬਣਾ ਲੈਂਦੇ ਆ। ਤੇ ਇਹ ਆਪਾਂ ਬਣਾਈ ਸੀ ਚਾਹ ਪਹਿਲਾਂ। ਤੇ ਆਪਾਂ ਚਾਵਲ ਬਣਾਉਂਦੇ ਹਾਂ, ਨਾਲੇ ਚਾਹ ਪੀ ਲੈਂਦੇ ਕੋਲ। ਤੇ ਚਾਵਲ ਆਪਾਂ ਧੋ ਲਏ। ਆਪਾਂ ਸਿੰਪਲ ਚਾਵਲ ਹੀ ਬਣਾਵਾਂਗੇ ਕਿ ਸਬਜ਼ੀ ਪਈ ਹੈ ਨਾ, ਤੇ ਨਾ ਹੁੰਦੀ ਫਿਰ ਆਪਾਂ ਨਮਕੀਨ ਬਣਾ ਲੈਂਦੇ। ਫਿਲਹਾਲ ਆਪਾਂ ਇਹੀ ਬਣਾਵਾਂਗੇ। ਥੋੜੀ ਦੇਰ ਤੱਕ ਬੱਚੇ ਸਕੂਲ ਤੋਂ ਆ ਜਾਣਗੇ। ਜਿੰਨੀ ਦੇਰ ਨਹੀਂ ਆਉਂਦੇ ਉਨੀ ਦੇਰ ਸ਼ਾਂਤੀ, ਉਸ ਤੋਂ ਬਾਅਦ ਆਉਂਦੇ ਰੌਲਾ ਪਾਉਣ ਲੱਗ ਜਾਂਦੇ ਆ। ਆ ਬੱਚਿਆਂ ਨਾਲ ਹੀ ਰੌਣਕ ਹੁੰਦੀ ਘਰਾਂ 'ਚ, ਆਪਾਂ ਤੇ ਏਦਾਂ ਹੀ ਬੈਠੇ ਰਹੀਦਾ ਚੁੱਪ ਕਰਕੇ। ਜੀ ਚਾਵਲ ਆਪਾਂ ਰੱਖਦੇ ਨੇ, ਬਣ ਜਾਂਦੇ ਨੇ, ਆਪਾਂ ਚਾਹ ਪੀਣੇ ਕੋਲ ਬਾਹਰ ਬੈਠ ਕੇ। ਫਿਰ ਲਓ ਜੀ, ਚਾਵਲ ਆਪਣੇ ਬਣ ਗਏ। ਹਜੇ ਬੱਚੇ ਆਏ ਨਹੀਂ ਹੈਗੇ ਸਕੂਲ ਤੋਂ, ਥੋੜੀ ਲੇਟ ਆਣਗੇ। ਲਓ ਜੀ, ਚਾਵਲ ਬਣ ਗਏ। ਆਪਾਂ ਗਾਜਰਾਂ ਦੀ ਸਬਜ਼ੀ ਕੱਲ੍ਹ ਵਾਲੀ ਪਈ ਸੀ ਤੇ ਆਪਾਂ ਖਾ ਲੈਂਦੇ ਹਾਂ। ਲਓ ਜੀ, ਬੱਚੇ ਆ ਗਏ ਸਕੂਲ ਤੋਂ, ਛੁੱਟੀ ਹੋ ਗਈ। ਨਵੂ ਅੱਜ ਪਹਿਲਾਂ ਆ ਗਈ। ਚਲੋ ਚਲੋ, ਇਹ ਕਰਦੇ ਨੇ ਵਰਦੀਆਂ ਚੇਂਜ, ਆਪਣੇ ਕੱਪੜੇ।
ਕੋਲੀ ਗਿੱਲੀ ਸੀ।
ਗਿੱਲੀ ਸੀ, ਸਾਫ਼ ਕਰ ਲੈਣੇ। ਆਂਦੇ ਆਪਾਂ ਨੂੰ ਆਈ ਵਿਆਹ ਤੋਂ ਭਾਜੀ, ਇਹ ਲੱਡੂ ਤੇ ਬੂੰਦੀ ਟਾਂਗਰਾ ਮੱਠੀਆਂ ਦੇ ਵਿੱਚ। ਤੇ ਬੱਚੇ ਆਏ ਸਕੂਲ ਤੋਂ ਤੇ ਪਹਿਲਾਂ ਰੋਟੀ ਖਾਣਗੇ, ਪਹਿਲਾਂ ਖਾਣ ਲੱਗ ਗਏ ਆਂਦੇ। ਰੋਟੀ ਨਹੀਂ ਖਾਣੀ ਅਜੇ?
ਖਾਈ।
ਆਪਾਂ ਇੱਧਰ ਰੱਖੀ ਹੈ ਸਬਜ਼ੀ ਗਰਮ ਤੇ ਆਪਾਂ ਦਿੰਨੇ ਆ ਨਾ ਰੋਟੀ ਤੇ ਚਾਹ ਬਣਾ ਕੇ ਚਾਹ ਨਾਲ ਖਾਵਾਂਗੇ।
ਚਾਵਲ ਦੇ ਦੋ।
ਹੂੰ।
ਚਾਵਲ।
ਦੇ। ਕੋਲੀ ਚ ਪਾ ਲਓ। ਲਓ ਜੀ, ਬੱਚਿਆਂ ਨੇ ਚਲਾਇਆ ਟੀਵੀ ਤੇ ਆਪਣੀ ਰੋਟੀ ਖਾ ਰਹੇ ਨੇ ਇੱਧਰ।
ਮੈਂ ਆਵਾਜ਼ ਘੱਟ ਕਰਕੇ ਬਣਾ ਲਓ।
ਹੁਣੇ ਆਪਾਂ ਇਹਨਾਂ ਨੇ ਜਾਣਾ ਟਿਊਸ਼ਨ, ਰੋਟੀ ਖਾ ਕੇ ਆਪਾਂ ਬਣਾਉਣੇ ਇਹਨਾਂ ਲਈ ਚਾਹ। ਕਿਰਨ ਨੇ ਖਾ ਲਈ ਹੈ। ਤੇ ਆਪਾਂ ਬਣਾਉਣੀ ਸਬਜ਼ੀ।
ਅਦਰਕ, ਮਿਰਚਾਂ ਤੇ ਲਸਣ ਹੈ ਜੀ। ਲਓ ਜੀ, ਇੱਥੇ ਰੱਖਿਆ ਆਪਾਂ ਨੇ ਤੇਲ ਗਰਮ ਹੋਣ ਵਾਸਤੇ ਤੇ ਇਹ ਆਪਾਂ ਅਦਰਕ, ਮਿਰਚਾਂ ਤੇ ਲਸਣ ਦਾ ਪੇਸਟ ਬਣਾ ਲਿਆ। ਇਹ ਪਿਆਜ਼ ਕਟਰ ਕਰ ਲਏ। ਇਹ ਰੱਖੇ ਨੇ ਆਪਾਂ ਖੜੇ ਮਸਾਲੇ, ਲੌਂਗ, ਦਾਲਚੀਨੀ, ਲਾਲ ਮਿਰਚਾਂ ਤੇ ਇਲਾਚੀ। ਤੇ ਆਪਾਂ ਲਾਉਂਦੇ ਸਬਜ਼ੀ ਨੂੰ ਤੜਕਾ, ਬਣਾਉਂਦੇ ਹਾਂ ਚਿਕਨ ਦੀ ਸਬਜ਼ੀ। ਲਓ ਜੀ, ਖੜੇ ਮਸਾਲੇ ਨੇ। ਇਹ ਆਪਾਂ ਪਿਆਜ਼ ਕਟਰ ਕੀਤੇ ਸੀ।
ਕੀ ਹੋ ਗਿਆ?
ਧੂੰਆਂ।
ਇਹਨੂੰ ਚਲਾਉਂਦੀ ਕਿਉਂ ਨਹੀਂ ਪਈ ਫਿਰ?
ਚਲਾ ਲੈਣੇ। ਇਹਨੂੰ ਬੰਦ ਕਰੋ, ਆਵਾਜ਼ ਆ ਜਾਣੀ।
ना, कोई बात नहीं, जितना ठीक लगे।
ਲਓ ਜੀ, ਹੁਣ ਆਪਾਂ ਪਾਉਂਦੇ ਪਿਆਜ਼ ਇਹਦੇ 'ਚ। ਜੇ ਸਾਰਾ ਕੁਝ ਇਕੱਠਾ ਪਾ ਦਈਏ ਨਾ, ਤੜਕਾ ਜਲਦੀ ਨਹੀਂ ਹੁੰਦਾ, ਟਾਈਮ ਬਹੁਤ ਲੱਗਦਾ ਹਨਾ। ਅੱਜ ਜੀ ਆਪਾਂ ਮਾਂਜਦੇ ਕੋਲ ਭਾਂਡੇ ਹੁਣ ਕਾਫੀ ਹੋਏ ਪਏ ਨੇ। ਜੀ ਬੱਚੇ ਟਿਊਸ਼ਨ ਤੋਂ ਆ ਗਏ, ਆ ਕੇ ਲੱਗੇ ਸਮੋਸੇ ਖਾਣ। ਹਨੇਰੇ ਪਈ ਜਾਂਦੇ ਆ ਨਾ ਜ਼ਿਆਦਾ, ਕੰਬਲ 'ਚ ਬੈਠੇ। ਮੇਰੀ ਸਬਜ਼ੀ ਆਪਣੀ ਬਣ ਗਈ ਚਿਕਨ ਦੀ। ਇਹ ਆਪਾਂ ਧਨੀਆ ਕੱਟ ਕੇ ਰੱਖਿਆ, ਹੁਣੇ ਪਾਉਂਦੇ ਆ, ਸਬਜ਼ੀ ਬਣ ਜਾਂਦੀ ਆ। ਆਟਾ ਆਪਾਂ ਗੁੰਨ ਕੇ ਰੱਖ ਲਿਆ ਸੀ ਡੱਬੇ 'ਚ ਪਾ ਕੇ। ਚਲੋ ਜੀ, ਅੱਜ ਵਾਲੀ ਵੀਡੀਓ the and ਇੱਥੇ ਹੀ ਕਰਦੇ ਹਾਂ ਜੀ। ਕੱਲ੍ਹ ਨੂੰ ਮਿਲਾਂਗੇ ਇੱਕ ਨਵੇਂ ਬਲੌਗ ਨਾਲ। ਤਦ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।